ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? Welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਤੇ ਪਹਿਲਾਂ ਤਾਂ ਹਜੇ ਸਵੇਰ ਦੇ 6 ਵਜੇ ਨੇ, ਜਲਦੀ ਜਲਦੀ ਇਹ ਆਪਾਂ ਸੂਟ ਹੈ ਜਿਹੜਾ ਕੋਰੀਅਰ ਕਰਨਾ ਸੀਗਾ, ਉਹਦੀ ਆਪਾਂ ਵੀਡੀਓ ਮੈਂ ਕਿਹਾ ਚਲੋ ਬਣਾ ਲਈਏ, ਹੈ ਨਾ। ਤੇ ਅੱਜ ਆਪਾਂ ਜਿਹੜਾ ਤੁਹਾਡੇ ਲਈ ਆਊਟਫਿਟ ਲੈ ਕੇ ਆਏ ਹਾਂ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਡਿਜ਼ਾਈਨ ਵੀ, ਕਲਰ ਵੀ, ਸਭ ਕੁਝ ਬਿਲਕੁਲ ਨਿਊ ਜੀ ਚੀਜ਼ ਹੈ ਇਹ, ਹੈ ਨਾ। ਬਿਲਕੁਲ ਨਿਊ ਜਿਹਾ ਸੂਟ ਹੈ, ਨਿਊ ਲੁੱਕ ਹੈ ਸੂਟ ਦੀ। ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਜਿਹੜਾ ਰੈਡੀ ਹੋਇਆ ਉਹ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਤੁਸੀਂ। ਤੇ ਇਹ ਵਾਲਾ ਨਾ ਸ਼ਿਮਰ ਦਾ ਸਟਾਫ ਹੈਗਾ ਜਿਹੜਾ ਆਪਾਂ ਨੇ ਰੱਖਿਆ ਹੈਗਾ, ਤੇ ਇਹਦੇ ਉੱਪਰ ਬਹੁਤ ਹੈਵੀ ਲੁੱਕ ਦਾ ਵਰਕ ਹੈ ਜਿਹੜਾ ਉਹ ਕੀਤਾ ਆਪਾਂ ਨੇ। ਪੀਚ ਕਲਰ ਦਾ ਇਹਦਾ ਆਹ ਕਲਰ ਹੈਗਾ ਪੀਚ ਸੂਟ ਦਾ, ਤੇ ਸ਼ਿਮਰ ਦਾ ਸਟਾਫ ਹੈ, ਬਹੁਤ ਜ਼ਿਆਦਾ ਪਿਓਰ ਸ਼ਿਮਰ ਦਾ ਸਟਾਫ ਹੈ ਇਹ, ਬਹੁਤ ਸੌਫਟ ਹੈ ਸਟਾਫ ਵੀ ਉਹ ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਨੈਕ ਦੇ ਉੱਪਰ ਵਰਕ ਹੋਇਆ ਹੈ, ਦੇਖੋ ਤੁਸੀਂ, ਇਦਾਂ ਸਲੀਵ ਦੇ ਉੱਪਰ ਜਿਹੜਾ ਵਰਕ ਹੈ ਉਹ ਵਾਲਾ ਦਿੱਤਾ ਗਿਆ ਹੈਗਾ, ਠੀਕ ਹੈ। ਆ ਨਾਲ ਇਹਦੇ ਵਿੱਚ ਇਹਦੇ ਬੂਟੀਆਂ ਪਾਈਆਂ ਹੋਈਆਂ ਨੇ ਸੂਟ ਦੇ, ਤੇ ਘੇਰੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਇਦਾਂ ਵਰਕ ਹੋਇਆ ਹੈ, ਬਹੁਤ ਸੋਹਣਾ। ਨੀਚੇ ਬਾਰਡਰ ਬਣਾ ਕੇ ਦੋਨੋਂ ਸਾਈਡ ਨੇ ਜਿਹੜੀ ਆਹ ਵਾਲੀ ਜੀ ਫੁੱਲ ਆਹ ਫਲਾਵਰ ਜਿਹੇ ਦਿੱਤੇ ਹੋਏ ਨੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੈ। ਕਲਰ ਵੀ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਮਿਲਿਆ ਇਹ ਸੂਟ ਦਾ ਆਪਾਂ ਨੂੰ। ਤੇ ਦੁਪੱਟਾ ਆਪਾਂ ਇਹਦੇ ਨਾਲ ਔਰਗੈਂਜ਼ਾ ਦਾ ਰੱਖਿਆ, ਫੋਰ ਸਾਈਡ ਦੁਪੱਟੇ ਦੇ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੈ ਦੁਪੱਟੇ ਤੇ ਵੀ, ਦੇਖੋ ਤੁਸੀਂ। ਤੇ ਇਹਦੀ ਜਿਹੜੀ ਆਹ ਆਪਾਂ ਫਿਨਿਸ਼ਿੰਗ ਇਹਨੂੰ ਇੱਦਾਂ ਹੀ ਮੋਤੀ ਵਾਲੀ ਲੇਸ ਲਗਾ ਕੇ, ਹੈ ਨਾ, ਵਰਕ ਨਾਲ ਦੀ ਲੇਸ ਲਗਾ ਕੇ ਆਪਾਂ ਇਹਨੂੰ ਡਿਜ਼ਾਈਨ ਕੀਤਾ ਹੈਗਾ, ਫਿਨਿਸ਼ਿੰਗ ਦਿੱਤੀ ਆਪਾਂ ਇਹਨੂੰ। ਤੇ ਸੂਟ ਦੇ ਉੱਪਰ ਆਪਾਂ ਇਦਾਂ ਇਹ ਵਾਲੀ ਹੈਂਗਿੰਗ ਲੇਸ ਲਗਾਈ ਹੈ, ਸਲੀਵ ਦੇ ਉੱਪਰ ਵੀ ਲਗਾਈ ਹੈ, ਘੇਰੇ ਦੇ ਉੱਪਰ ਵੀ ਲਗਾਈ ਹੈ, ਠੀਕ ਹੈ। ਉਂਝ ਆਪਾਂ ਇਹਦੇ ਚਾਕਾਂ ਦੇ ਪਾਈਪਿੰਗ ਲਗਾ ਕੇ, ਨੈਕ ਤੇ ਪਾਈਪਿੰਗ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਸੂਟ ਨੂੰ। ਬਹੁਤ ਜ਼ਿਆਦਾ ਆਊਟਫਿਟ ਹੈ ਜਿਹੜਾ ਆਪਣਾ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਤੁਸੀਂ ਦੇਖੋ ਇਹਦਾ ਪਲਾਜ਼ੋ ਹੈ ਜਿਹੜਾ, ਤੇ ਇਹ ਨਾ ਸਾਰਾ ਇੱਥੋਂ ਹੋਇਆ ਹੈ ਨੀਚੋਂ, ਇਹਦਾ ਫੋਰ ਸਾਈਡ ਵਰਕ ਹੋਇਆ ਹੋਇਆ ਹੈਗਾ ਪਲਾਜ਼ੋ ਦੇ ਉੱਪਰ ਵੀ, ਪੂਰਾ ਲੂਜ਼ ਪਲਾਜ਼ੋ ਰੱਖਿਆ ਗਿਆ ਇਹ ਸ਼ਰਾਰਾ ਟਾਈਪ। ਬਹੁਤ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ ਹੈ ਆਪਣਾ ਪਲਾਜ਼ੋ ਦੇ ਉੱਪਰ ਵੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ। ਇਹਦੇ ਵਿੱਚ ਮੋਤੀ ਦਾ ਕੰਮ ਜ਼ਿਆਦਾ ਹੈ, ਮੋਤੀ ਤੇ ਦਬਕੇ ਦਾ, ਸਿੱਪੀ ਮੋਤੀ ਦਬਕਾ ਕੱਟਦਾਨਾ ਸਾਰਾ ਆਪਣਾ ਜਿਹੜਾ ਇਹ ਵਰਕ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਫਿਰ ਮੈਨੂੰ ਇਹ ਆਪਣੇ ਕਸਟਮਰ ਨੇ ਕਿਹਾ ਸੀ, ਕਹਿੰਦੇ ਮੈਨੂੰ ਨਾ ਨਾਲ ਬਾਟਮ ਵੀ ਚਾਹੀਦੀ ਹੈ ਇਹਦੇ, ਵੀ ਮੈਂ ਇਹਨੂੰ ਪਲਾਜ਼ੋ ਨਾਲ ਵੀ ਵੀਅਰ ਕਰ ਸਕਾਂ ਤੇ ਵੀ ਸਲਵਾਰ ਨਾਲ ਵੀ ਵੀਅਰ ਕਰ ਸਕਾਂ, ਇਦਾਂ ਲਾਈਕ ਕਰਦੇ ਸੀਗੇ ਉਹ। ਤੇ ਮੈਨੂੰ ਉਦੋਂ ਤਾਂ ਧਿਆਨ 'ਚ ਨਹੀਂ ਰਿਹਾ ਵੀ ਆਪਾਂ ਇਹਦੇ ਤੇ ਵਰਕ ਵੀ ਕਰਵਾਉਣਾ ਹੈ। ਉਹਨਾਂ ਨੇ ਮੈਨੂੰ ਕਿਹਾ ਵੀ ਸੀ, ਮੈਨੂੰ ਧਿਆਨ 'ਚ ਨਹੀਂ ਰਿਹਾ। ਫਿਰ ਆਪਾਂ ਇਹਨੂੰ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੈ, ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਡਿਜ਼ਾਈਨਿੰਗ। ਤੇ ਬਹੁਤ ਜ਼ਿਆਦਾ ਉਹ ਪਰ ਹੋਇਆ ਬਹੁਤ ਮੁਸ਼ਕਲ ਹੈ ਕੰਮ, ਪਰ ਮੈਂ ਲੁੱਕ ਸੇਮ ਦਿੱਤੀ ਹੈ ਸੂਟ ਨੂੰ, ਖੁਸ਼ ਹੋ ਜਾਣਗੇ ਸੂਟ ਦੇਖ ਕੇ ਆਪਣੇ ਕਲਾਇੰਟ ਨੇ ਜਿਹੜੇ, ਮੈਂ ਤੁਹਾਨੂੰ ਦਿਖਾਉਣੀ ਆ।
ਆਹ ਦੇਖੋ ਤੁਸੀਂ, ਇਹ ਜਿਹੜੀ ਆਪਾਂ ਲੇਸ ਹੈ ਹਨਾ, ਲੇਸ ਲਗਾ ਕੇ ਆਪਾਂ ਇਹਨੂੰ ਡਿਜ਼ਾਈਨ ਕੀਤਾ ਬਾਟਮ ਨੂੰ। ਬਹੁਤ ਹੀ ਜ਼ਿਆਦਾ ਦੇਖੋ ਵਰਕ ਨਾਲ ਦੀ ਸੇਮ ਲੁੱਕ ਆਈ ਹੈ ਇਹਦੀ, ਕੋਈ ਫਰਕ ਹੀ ਨਹੀਂ ਹੈਗਾ। ਮੈਂ ਤੁਹਾਨੂੰ ਦਿਖਾਉਣੀ ਆ, ਆਹ ਚੀਜ਼ ਦੇਖੋ ਤੁਸੀਂ, ਦੇਖੋ ਸੇਮ, ਪਰ ਮਿਲੀ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਹੈ ਇਹ ਵਾਲੀ ਲੇਸ, ਬਟ ਡਿਜ਼ਾਈਨਿੰਗ ਇੰਨੀ ਜ਼ਿਆਦਾ ਸੋਹਣੀ ਹੋਈ ਹੈ ਇਹ ਲੇਸ ਲਗਾ ਕੇ, ਬਿਲਕੁਲ ਇਹਦਾ ਪਤਾ ਨਹੀਂ ਲੱਗਦਾ ਕਿ ਲੇਸ ਲੱਗੀ ਹੋਈ ਹੈ ਇਹ। ਬਹੁਤ ਜ਼ਿਆਦਾ ਜਿਹੜਾ ਸੂਟ ਸੋਹਣਾ ਬਣ ਕੇ ਰੈਡੀ ਹੋਇਆ ਆਪਣਾ। ਦੇਖੋ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ ਸਾਰਾ ਸੂਟ, ਬਹੁਤ ਹੀ ਜ਼ਿਆਦਾ ਵਧੀਆ ਸੂਟ ਬਣ ਕੇ ਰੈਡੀ ਹੋਇਆ ਆਪਣਾ। ਬਹੁਤ ਜਲਦੀ ਇਹਨਾਂ ਦੀ ਮੈਨੂੰ ਪਹਿਲਾਂ ਕਾਲ ਆਈ, ਕਹਿੰਦੇ ਵੀ ਅਸੀਂ ਸੂਟ ਰੈਡੀ ਕਰਵਾਉਣਾ ਤੁਹਾਡੇ ਤੋਂ, ਕਹਿੰਦੇ ਬਟ ਚਾਹੀਦਾ ਮੈਨੂੰ ਜਲਦੀ ਹੈ ਥੋੜ੍ਹਾ ਜਿਹਾ। ਇਹ ਆਪਣੇ ਕਸਟਮਰ ਨੇ ਜਿਹੜੇ ਕੈਨੇਡਾ ਤੋਂ ਨੇ ਕਸਟਮਰ ਆਪਣੇ ਇਹ, ਤੇ ਖੁਸ਼ ਹੋ ਜਾਣਗੇ ਸੂਟ ਦੇਖ ਕੇ ਤਾਂ ਉਹ ਪਹਿਲਾਂ ਤਾਂ ਵੀਡੀਓ ਦੇ ਵਿੱਚ ਹੀ ਦੇਖ ਕੇ ਖੁਸ਼ ਹੋ ਜਾਣਗੇ ਪਹਿਲੀ ਗੱਲ ਤਾਂ। ਬਾਕੀ ਜਦੋਂ ਉਹਨਾਂ ਕੋਲ ਸੂਟ ਪਹੁੰਚ ਜਾਏਗਾ ਤਾਂ ਬਹੁਤ ਸੋਹਣੀ ਲੁੱਕ ਆਈ ਹੈ ਸੂਟ ਦੀ, ਹੋਪ ਸੋ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗਾ ਸੂਟ। ਬਾਕੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਉਹਨਾਂ ਦਾ ਕੀ ਰਿਵਿਊ ਹੋਊਗਾ ਜਦੋਂ ਉਹ ਸੂਟ ਦੇਖਣਗੇ। ਤੇ ਬਹੁਤ ਜ਼ਿਆਦਾ ਵਧੀਆ ਜਿਹੜਾ ਆਪਣਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਇਹ, ਮੈਨੂੰ ਆਪ ਨੂੰ ਹੀ ਬਾਹਲਾ ਜ਼ਿਆਦਾ ਸੋਹਣਾ ਲੱਗ ਰਿਹਾ ਸੂਟ, ਉਹਨਾਂ ਨੂੰ ਤਾਂ ਵਧੀਆ ਲੱਗਣਾ ਹੀ ਲੱਗਣਾ ਹੈਗਾ। ਕੰਮ ਜਿਹੜਾ ਹੈਗਾ ਆਪਣਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੋਇਆ, ਦੇਖੋ ਤੁਸੀਂ ਸਾਰਾ ਆਪਣਾ ਕਾਰੀਗਰ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਨੇ ਨਾ ਪੂਰੀ ਰਾਤ ਬੈਠ ਕੇ ਸੂਟ ਨੂੰ ਤਿਆਰ ਕੀਤਾ। ਫਿਰ ਅੱਗੋਂ ਸਟਿਚ ਕਰਨ ਟਾਈਮ ਵੀ ਆਪਣੇ ਮੈਂ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਹ ਸੂਟ 'ਤੇ, ਤੇ ਉਹਨਾਂ ਨੂੰ ਚਾਹੀਦਾ ਵੀ ਸੀਗਾ ਜਲਦੀ, ਬਟ ਉਹ ਕਹਿੰਦੇ ਬਣਵਾਉਣਾ ਵੀ ਤੁਹਾਡੇ ਤੋਂ ਹੀ ਹੈ। ਫਿਰ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਆਪਾਂ ਤੁਹਾਡਾ ਸੂਟ ਬਣਾ ਕੇ ਦੇਵਾਂਗੇ ਪੱਕਾ, ਹੀ ਨਹੀਂ ਹੋ ਸਕਦਾ ਵੀ ਕੁਛ ਤੁਹਾਨੂੰ ਨਾ ਉਹ ਹੋਵੇ। ਮੈਂ ਕਿਹਾ ਪੱਕਾ ਬਣਾ ਕੇ ਦਊਂਗੀ ਸੂਟ ਤਾਂ ਤੁਹਾਨੂੰ। ਮੈਨੂੰ ਵੀ ਇੰਨਾ ਜ਼ਿਆਦਾ ਵਿੱਚ ਕੰਮ ਸੀਗਾ, ਪਰ ਬਸ ਉਹਨਾਂ ਦਾ ਆਰਡਰ ਮੈਂ ਕੈਂਸਲ ਨਹੀਂ ਕੀਤਾ, ਲੈ ਲਿਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਤੁਹਾਡਾ ਸੂਟ ਰੈਡੀ ਕਰਕੇ ਦੇਵਾਂਗੇ, ਕੋਈ ਚੱਕਰ ਨਹੀਂ ਐਵੇਂ ਦਾ। ਤੇ ਬਾਕੀ ਜਿਹੜੇ ਆਪਣੇ ਕਸਟਮਰ ਨੇ ਉਹ ਵੀ ਬਹੁਤ ਜ਼ਿਆਦਾ ਪਿਆਰੇ ਜਿਹੇ ਨੇਗੇ, ਕਿਊਟ ਜਿਹੇ, ਤੇ ਉਹਨਾਂ ਦਾ ਨੇਚਰ ਵੀ ਬਹੁਤ ਜ਼ਿਆਦਾ ਨਾਈਸ ਲੱਗਿਆ ਮੈਨੂੰ। ਵਧੀਆ ਜਦੋਂ ਗੱਲ ਕੀਤੀ ਉਹਨਾਂ ਨੇ ਮੈਨੂੰ ਉਦੋਂ ਹੀ ਬਹੁਤ ਵਧੀਆ ਲੱਗਿਆ, ਤੇ ਮੈਂ ਕਿਹਾ ਚਲੋ ਦਊਂਗੀ ਪੱਕਾ ਤੁਹਾਨੂੰ ਸੂਟ ਤਾਂ ਰੈਡੀ ਕਰਕੇ। ਬਹੁਤ ਸੋਹਣਾ ਸੂਟ ਹੈ ਜਿਹੜਾ ਆਪਾਂ ਉਹਨਾਂ ਲਈ ਇਹ ਰੈਡੀ ਕੀਤਾ ਹੈਗਾ, ਠੀਕ ਹੈ। ਤੁਸੀਂ ਵੀ ਸਾਡੇ ਕੋਲੋਂ ਇੱਦਾਂ ਸੋਹਣੇ ਸੋਹਣੇ ਜਿਹੇ ਜਿਹੜੇ ਸੂਟ ਨੇ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ 'ਤੇ ਜ਼ਰੂਰ ਕਾਲ ਕਰਿਓ ਜੀ। ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਭੇਜ ਸਕਦੇ ਹੋ, ਤੇ ਜਿਹੜੇ ਸਾਡੇ ਡਿਜ਼ਾਈਨ ਨੇ ਆਪਣਾ ਇੰਸਟਾਗ੍ਰਾਮ ਪੇਜ ਵੀ ਸਿਫ਼ਤ boutique ਦੇ ਨਾਂ 'ਤੇ ਹੈ। ਬਾਕੀ ਤੁਸੀਂ YouTube 'ਤੇ ਸਾਰੇ ਸੂਟਾਂ ਦੀਆਂ ਮੋਸਟਲੀ ਵੀਡੀਓ ਪਾਈਆਂ ਹੀ ਹੁੰਦੀਆਂ ਨੇ, ਉਹਨਾਂ 'ਚੋਂ ਵੀ ਕੋਈ ਵੀ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ, ਹੈ ਨਾ। ਜੇ ਕੋਈ ਤੁਹਾਨੂੰ ਉਹਨਾਂ 'ਚੋਂ ਪਸੰਦ ਆਉਂਦਾ ਇੰਸਟਾਗ੍ਰਾਮ 'ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਆਪਣਾ ਡਿਜ਼ਾਈਨ ਵੀ ਤੁਸੀਂ ਭੇਜ ਸਕਦੇ ਹੋ, ਠੀਕ ਹੈ ਜੀ। ਆਪਾਂ ਸੂਟ ਤੁਹਾਨੂੰ ਬਿਲਕੁਲ ਜੈਨੂਇਨ ਜਿਹੇ ਪ੍ਰਾਈਸ 'ਤੇ ਰੈਡੀ ਕਰਕੇ ਦੇਵਾਂਗੇ ਸੂਟ ਬਈ, ਚਾਹੇ ਤੁਸੀਂ ਕਿਤੋਂ ਮਰਜ਼ੀ ਪਤਾ ਕਰਕੇ ਹੈ ਨਾ, ਚਾਹੇ ਫੇਰ ਮੈਨੂੰ ਆਰਡਰ ਕਰਿਆ ਕਰੋ, ਪਰ ਦੇਖ ਲਓ ਵੀ ਹੋਰਾਂ ਨਾਲੋਂ ਬਿਲਕੁਲ ਆਪਣੇ ਰੇਟ ਨੇ ਜਿਹੜੇ ਬਿਲਕੁਲ ਸਹੀ ਹੁੰਦੇ ਨੇ ਰੇਟ।
ਤੇ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਕੰਮ ਹੈਗੇ, ਪੂਰਾ ਫਿਨਿਸ਼ਿੰਗ ਦਾ ਕੰਮ ਹੁੰਦਾ ਜੀ ਆਪਣਾ, ਠੀਕ ਹੈ। ਤੇ ਰੇਟ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਦੱਸਿਆ ਵੀ ਰੇਟ ਮੈਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦੀ, ਹੈ ਨਾ। ਕਈ ਵਾਰ staff according, work according rate change ਹੁੰਦੇ ਰਹਿੰਦੇ ਨੇ, ਹੈ ਨਾ, ਤੇ ਸੀਜ਼ਨ ਦਾ ਫਰਕ ਪੈਂਦਾ ਰਹਿੰਦਾ। ਤੁਸੀਂ ਜੇ ਕਿਸੇ ਵੀ ਸੂਟ ਦਾ ਪ੍ਰਾਈਸ ਪਤਾ ਕਰਨਾ ਹੁੰਦਾ, ਮੈਨੂੰ WhatsApp ਤੇ ਮੈਸੇਜ ਕਰ ਲਿਆ ਕਰੋ ਜੀ, ਸਕਰੀਨਸ਼ਾਟ ਭੇਜ ਕੇ। ਆਪਾਂ ਤੁਹਾਨੂੰ ਉਹਦਾ ਪ੍ਰਾਈਸ ਵੀ ਦੱਸ ਦਿਆ ਕਰਾਂਗੇ, ਸਾਰੀ ਡਿਟੇਲ ਵੀ ਦੱਸ ਦਿਆ ਕਰਾਂਗੇ ਸੂਟ ਦੀ, ਠੀਕ ਹੈ ਜੀ। ਤੇ ਬਾਕੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਬਿਲਕੁਲ ਵੀ ਸਕਿਪ ਨਾ ਕਰਿਆ ਕਰੋ। ਜਿਹੜੀਆਂ ਸੋਹਣੀਆਂ ਸੋਹਣੀਆਂ ਜਿਹੀਆਂ ਵੀਡੀਓਜ਼ ਨੇ ਆਪਾਂ ਤੁਹਾਡੇ ਲਈ ਡੇਲੀ ਲੈ ਕੇ ਆਉਣੇ ਹੁੰਦੇ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਵਿੱਚ। ਓਕੇ ਜੀ, ਬਾਏ ਬਾਏ, thank you.